ਲੋਕ ਸਭਾ 2024 ਦੀਆਂ ਚੋਣਾਂ ਜਿਹੜੀਆਂ ਕਿ Punjab ਦੇ ਵਿੱਚ ਹੋਣ ਚੱਲੀਆਂ ਤੇ ਹਰ ਇੱਕ ਪਾਰਟੀ ਆਪਣਾ ਵਿਜੇ ਰੱਖ ਰਹੀ ਆ। ਜੇ ਬੀਜੇਪੀ ਦੀ ਗੱਲ ਕੀਤੀ ਜਾਵੇ ਤੇ ਅੰਮ੍ਰਿਤਸਰ ਗੁਰੂ ਨਗਰੀ ਦੇ ਉੱਤੇ ਤਰਨਜੀਤ ਸੰਧੂ ਨੂੰ ਜਿਹੜੀ ਕਿ ਐਮਪੀ ਦੀ ਸੀਟ ਦਿੱਤੀ ਗਈ ਆ ਤੇ ਗੁਰਪ੍ਰਤਾਪ ਸਿੰਘ ਟਿੱਕਾ ਅੱਜ ਇਹਨਾਂ ਦੇ ਵੱਲੋਂ ਇੱਕ ਇਕੱਤਰਤਾ ਕੀਤੀ ਗਈ ਸੀ, ਦੇ ਵਿੱਚ ਕਈ ਜਿਹੜੇ ਲੋਕ ਸ਼ਾਮਲ ਹੋਏ ਨੇ ਬੀਜੇਪੀ ਦੀ ਗੱਲਬਾਤ ਕਰਾਂਗੇ। ਟਿੱਕਾ ਸਾਹਿਬ, ਸਭ ਤੋਂ ਪਹਿਲਾਂ ਤਾਂ ਲਿਵਿੰਗ ਇੰਡੀਆ 'ਚ ਸਵਾਗਤ ਹੈ।
ਸਵਾਗਤ ਹੈ ਜੀ ਤੁਹਾਡਾ, thank you ਤੁਹਾਡੇ ਚੈਨਲਸ ਦਾ।
ਸਰ, ਕਿੱਦਾਂ ਲੱਗ ਰਿਹਾ ਕਿ ਪਹਿਲਾਂ ਇਹੀ ਰੈਲੀਆਂ ਤੁਸੀਂ ਅਕਾਲੀ ਦਲ ਦੇ ਵਿੱਚ ਕਰਾਉਂਦੇ ਸੀ, ਤੁਹਾਡੀ ਇੱਕ ਆਵਾਜ਼ ਬੁਲੰਦ ਹੁੰਦੀ ਸੀ, ਪਰ ਇਹੀ ਹੁਣ ਬੀਜੇਪੀ 'ਚ ਕਰਾ ਰਹੇ ਹੋ?
ਤੁਹਾਡੇ ਸਾਹਮਣੇ ਹੀ ਹੈ, ਦੇਖੋ ਲੋਕਾਂ ਦਾ ਪਿਆਰ ਹੈ। ਲੋਕਾਂ ਨੇ ਸਾਡੀ 2 ਦਿਨ ਪਹਿਲਾਂ ਹੀ ਸਾਨੂੰ ਇਹ 3 ਦਿਨ ਪ੍ਰੋਗਰਾਮ ਮਿਲਿਆ ਸੀ ਕੁਝ ਦਿਨ ਪਹਿਲਾਂ ਹੀ। ਸੋ ਅਸੀਂ ਬੇਨਤੀ ਕੀਤੀ, ਸਾਰਿਆਂ ਨੇ ਉਹਦੇ ਵਿੱਚ ਵੱਧ ਤੋਂ ਵੱਧ ਉੱਥੇ ਹਿੱਸਾ ਪਾਇਆ। ਇਸ ਹਲਕੇ ਤੋਂ ਸਾਡੇ ਪਹਿਲੋਂ ਐਮਐਲਏ ਲੜ ਚੁੱਕੇ ਬੀਜੇਪੀ ਦੇ ਜਿਹੜੇ ਕੈਂਡੀਡੇਟ ਠੇਕੇਦਾਰ ਸਾਹਿਬ ਸੀ, ਮੈਂ ਅਜੇ ਵੀ ਰੰਧਾਵਾ, ਸਾਡੇ ਮੰਡਲਾਂ ਦੇ ਪ੍ਰਧਾਨ ਸਾਰੇ ਜਿੰਨੇ ਸੀ, ਉਹਨਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਤੇ ਅੱਜ ਬੂਥ ਮਿਲਣੀ ਜਿਹੜੀ ਆ ਸਾਡੀ, ਕਿਉਂਕਿ ਬੀਜੇਪੀ ਦਾ ਜਿਹੜਾ ਸਿਸਟਮ ਹੈ, ਇਹਨਾਂ ਨੇ ਬੂਥ ਪੱਧਰ ਤੱਕ ਆਪਣੀ ਸ਼ਹਿਰਾਂ ਵਿੱਚ ਤੇ ਪਿੰਡਾਂ ਦੇ ਵਿੱਚ ਕਮੇਟੀਆਂ ਬਣ ਗਈਆਂ, ਇਲੈਕਸ਼ਨ ਦੀ ਪੂਰੀ ਤਿਆਰੀ ਆ। ਸੋ ਸ਼੍ਰੋਮਣੀ ਅਕਾਲੀ ਦਲ ਵਾਸਤੇ ਤਾਂ ਅਸੀਂ ਜਿੱਦਾਂ ਗੱਲ ਕੀਤੀ, 30 ਸਾਲ ਤਕਰੀਬਨ ਇਹੋ ਹੀ ਕੰਮ ਉਹਨਾਂ ਵਾਸਤੇ ਕੀਤੇ। ਵਰਕਰ ਆ, ਪਿਆਰ ਆ, ਲੋਕ ਅੱਜ ਬਹੁਤ ਜਿਹੜੇ ਆ ਤੁਹਾਡੇ ਸਾਹਮਣੇ ਇਹਦੇ ਵਿੱਚ ਵੀ ਆਏ ਨੇ ਲੋਕ।
ਪਰ ਨਾਰੇ ਦੇ ਵਿੱਚ ਕਦੀ ਪ੍ਰੋਬਲਮ ਨਹੀਂ ਹੋਈ ਕਿ ਜਿੱਥੇ ਹੁਣ ਬੀਜੇਪੀ ਦਾ ਲੱਗਦਾ ਨਾਰਾ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਲੱਗਦਾ 30 ਸਾਲ?
ਦੇਖੋ, ਬੀਜੇਪੀ ਨਾਲ ਤਾਂ ਜ਼ਿਆਦਾ ਕੰਫਰਟ ਹੈ ਕਿਉਂਕਿ ਅਸੀਂ ਇਕੱਠੇ ਰਹੇ ਹਾਂ, ਸਾਡੀ ਭਾਈਵਾਲੀ ਰਹੀ ਆ। ਸੋ ਉਹ ਚੀਜ਼ਾਂ ਜਿਹੜੀਆਂ ਇੱਕ ਕੰਫਰਟ ਜ਼ੋਨ 'ਚ ਬੰਦਾ ਮਹਿਸੂਸ ਕਰਦਾ ਹੈ। ਸੋ ਸੈਂਟਰ ਦੇ ਵਿੱਚ ਵੀ ਅੱਗੇ ਬੀਜੇਪੀ ਸਰਕਾਰ ਹੁੰਦੀ ਸੀ, ਅਸੀਂ ਵੀ ਇੱਥੇ ਐਮਪੀ ਇਲੈਕਸ਼ਨ ਨਾਲ ਲੜ ਕੇ ਲੜਦੇ ਰਹੇ ਹਾਂ। ਸੋ ਕਮਲ ਦਾ ਜਿਹੜਾ ਚੋਣ ਨਿਸ਼ਾਨ ਕੋਈ ਵੱਖਰਾ ਨਹੀਂ ਸਾਡੇ ਵਾਸਤੇ। ਅੱਗੇ ਵੀ ਅਸੀਂ VOTING ਕਮਲ ਦੇ ਫੁੱਲ ਤੇ ਕਈ ਵਾਰੀ ਕੀਤੀ ਆ। ਸੋ ਹੁਣ ਬਹੁਤ ਵੱਡੀ ਤਾਦਾਦ 'ਚ ਇਸ ਅੰਮ੍ਰਿਤਸਰ ਹਲਕੇ ਤੋਂ ਵੀ ਆਸ ਕਰਦੇ ਹਾਂ, ਦੱਖਣੀ ਹਲਕੇ ਤੋਂ ਵੀ ਕਮਲ ਪੂਰੀ ਚੜ੍ਹਦੀ ਕਲਾ 'ਚ ਖਿਲੇਗਾ।
ਪਰ ਟਿੱਕਾ ਸਾਹਿਬ, ਜੋਸ਼ੀ ਸਾਹਿਬ ਕਹਿੰਦੇ ਮੈਂ ਕਿਸਾਨਾਂ ਕਰਕੇ ਸਟੈਂਡ ਲੈ ਲਿਆ ਸੀ ਤੇ ਮੈਨੂੰ ਪਾਰਟੀ ਤੋਂ ਉਹਨਾਂ ਨੇ ਬਾਹਰ ਕਰਤਾ, ਮੈਂ ਕਿਸਾਨਾਂ ਦੀ ਆਵਾਜ਼ ਬੁਲੰਦ ਕਰ ਸਕਦਾ, ਪਰ ਟਿੱਕਾ ਸਾਹਿਬ ਅਕਾਲੀ ਦਲ ਨੂੰ ਛੱਡ ਕੇ ਜਿਹੜਾ ਕਿ ਬੀਜੇਪੀ ਦਾ ਪੱਲਾ ਫੜ ਲਿਆ।
ਦੇਖੋ, ਪਾਰਟੀਆਂ ਦੇ ਵਿੱਚ ਆਪਣੀ ਆਪਣੀ ਸੋਚ ਆ। ਮੈਂ ਇਹ ਨਹੀਂ ਕਹਿੰਦਾ ਵੀ ਅਕਾਲੀ ਦਲ ਹਰ ਕਿਸੇ ਨੇ ਸਟੈਂਡ ਲਿਆ, ਅਸੀਂ ਵੀ ਉਦੋਂ ਨਾਲ ਸੀ। ਕੁਝ ਚੀਜ਼ਾਂ ਜਿਹੜੀਆਂ ਨੇ ਉਹਦੇ ਵਿੱਚ ਹੋਈਆਂ ਨੇ, ਆਪਣੀਆਂ ਪੋਜ਼ਿਟਿਵ ਹੋਈਆਂ ਸੀਗੀਆਂ। ਅਸੀਂ ਵੀ ਜਦੋਂ ਉਹਦੇ ਬਾਰੇ ਆਪਣਾ ਜਿਹੜੀ ਆ ਗੱਲ ਕਰਦੇ ਆ ਕਿਸਾਨਾਂ ਦੀ, ਮੋਦੀ ਸਾਹਿਬ ਨੇ ਜਦੋਂ ਐਲਾਨ ਕੀਤਾ ਸੀ ਤੇ ਉਹਨਾਂ ਨੇ ਆਪ ਹੀ ਖੁਦ ਐਲਾਨ ਕੀਤਾ ਸੀ, ਠੀਕ ਆ, ਸਾਡੇ ਕਿਸਾਨ ਵੀਰ, ਅਸੀਂ ਵੀ ਜਾ ਕੇ ਉੱਥੇ ਧਰਨੇ ਦਿੱਤੇ ਸੀ। ਐਮਐਸਪੀ ਦੀ ਗੱਲ ਕਰਦੇ, ਅੱਜ ਵੀ ਦੋ ਫਸਲਾਂ ਦੇ ਉੱਪਰ Punjab ਦੇ ਵਿੱਚ ਵਧੀਆ ਸਾਨੂੰ ਐਮਐਸਪੀ ਮਿਲਦੀ ਆ। ਹੋਰ ਵੀ ਕਈ ਮੰਗਾਂ ਨੇ ਤੇ ਸਾਡਾ ਬੀਜੇਪੀ ਨੂੰ ਇਹੀ, ਜਿੰਨੇ ਵੀ ਅਸੀਂ ਹੈਗੇ ਭਰਾ, ਅਸੀਂ ਇਹੀ ਕੋਸ਼ਿਸ਼ ਕਰਦੇ ਵੀ ਕਿਸਾਨਾਂ ਦੀਆਂ ਜਿਹੜੀਆਂ ਬਾਕੀ ਮੰਗਾਂ ਵੀ ਉਹਦੇ ਉੱਪਰ ਮੰਨਣ ਤੇ ਆਉਣ ਵਾਲੇ ਟਾਈਮ 'ਚ 2024 ਤੋਂ ਬਾਅਦ ਅਸੀਂ ਇੱਥੇ Punjab ਦੀਆਂ ਜਿਹੜੀਆਂ ਹੋਰ ਵੀ ਮੰਗਾਂ ਨੇ, ਸਾਡੇ ਜਿਹੜੇ ਬੰਦੀ ਸਿੰਘਾਂ ਦੀ ਗੱਲ ਹੈਗੀ ਆ, ਉਹ ਵੀ ਇੱਕ ਭਾਵਨਾ ਅਸੀਂ ਸਾਰੇ ਮਹਿਸੂਸ ਕਰਦੇ ਹਾਂ। ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਗੁਰੂ ਮਹਾਰਾਜ ਕਿਰਪਾ ਕਰੂਗਾ, ਸਾਰੀ ਬੀਜੇਪੀ ਦੀ ਟੀਮ ਨੂੰ ਨਾਲ ਲੈ ਕੇ ਅਸੀਂ ਇਹ ਮਨਾਉਣ ਦੇ ਵਿੱਚ ਕਾਮਯਾਬ ਹੋਵਾਂਗੇ।
ਪਰ ਜਿੱਥੇ ਵੀ ਬੀਜੇਪੀ ਦੇ ਆਗੂ ਜਾ ਰਹੇ ਨੇ ਪ੍ਰਚਾਰ ਕਰਨ ਵਾਸਤੇ, ਉੱਥੇ ਕਿਸਾਨ ਵਿਰੋਧ ਕਰ ਰਹੇ ਨੇ, ਫਿਰ ਤੁਸੀਂ ਲੋਕਾਂ ਦੇ ਵਿੱਚ ਕਿੱਦਾਂ ਵਿਚਰੋਗੇ?
ਦੇਖੋ, ਕਿਸਾਨਾਂ ਦਾ ਵਿਰੋਧ ਅਕਾਲੀ ਦਲ ਦਾ ਵੀ ਹੋਇਆ ਸੀ, ਹੋਰ ਪਾਰਟੀਆਂ ਦਾ ਵੀ ਹੋਇਆ ਸੀ। ਕਈ ਵਾਰੀ ਮੈਨੂਪੂਲੇਸ਼ਨਸ ਹੁੰਦੀਆਂ ਨੇ। ਹੁਣ ਥੋੜੇ ਦਿਨ ਪਹਿਲਾਂ, ਕੱਲ ਪਰਸੋਂ ਜਿਹੜਾ ਵਿਰੋਧ ਕੀਤਾ ਤੇ ਉਹ ਟੋਟਲੀ 80-90% ਮੈਨੂਪੂਲੇਟਡ ਸੀਗਾ। ਤੁਸੀਂ ਦੇਖੋ, everything is fair in love and war ਤੇ ਇਲੈਕਸ਼ਨ ਹੈ, ਇਹਦੇ ਵਿੱਚ ਦੂਜੀਆਂ ਪਾਰਟੀਆਂ ਨੇ ਹਰ ਇੱਕ ਕੋਸ਼ਿਸ਼ ਕਰਨੀ, ਕਿਉਂਕਿ ਜਿਹੜੀ ਮੋਦੀ ਸਾਹਿਬ ਦੀ ਵੇਵ ਹੈ, ਬੀਜੇਪੀ ਦੀ ਜਿਹੜੀ ਵੇਵ ਆ ਵੀ ਦੇਸ਼ 'ਚ ਚੱਲ ਰਹੀ ਆ ਤੇ Punjab ਦੇ ਵਿੱਚ ਇਹਨੂੰ ਲੱਗਦਾ ਉਹਦਾ ਅਸਰ ਡੇ ਬਾਏ ਡੇ ਵੇਖਣ ਮਿਲ ਰਿਹਾ। ਜੁਆਇਨਿੰਗਸ ਹੋ ਰਹੀਆਂ ਨੇ, ਮੀਟਿੰਗਾਂ ਹੋ ਰਹੀਆਂ ਨੇ, ਬੂਥ ਮਿਲ ਉਹ ਹਲਕਿਆਂ ਦੇ ਵਿੱਚ ਜਿੱਥੇ ਹਜ਼ਾਰ ਹਜ਼ਾਰ ਵੀ, 2-2 ਹਜ਼ਾਰ, 3-3 ਹਜ਼ਾਰ ਵੋਟ ਪਈ ਆ ਤੇ ਅੱਜ ਉੱਥੇ ਮਤਲਬ ਬਹੁਤ ਵੱਡੇ ਇਕੱਠ ਹੋ ਰਹੇ ਨੇ। ਸੋ ਇਹ ਤੋਂ ਬੌਖਲਾਏ ਪਏ ਨੇ। ਸੋ ਵਿਰੋਧ ਜਿਹੜੀਆਂ ਸਰਕਾਰਾਂ, ਜੇ ਇਕੱਲੇ ਕਿਸਾਨ ਕਰਨ ਦੀ ਗੱਲ ਥੋੜੀ ਸਮਝ ਆਉਂਦੀ ਆ, ਪਰ ਜਦੋਂ ਆਪੋਜੀਸ਼ਨ ਪਾਰਟੀਆਂ ਰਲ ਕੇ ਵਿਰੋਧ ਕਰਦੀਆਂ ਨੇ, ਉਹ ਜਿਹੜੀ ਚੀਜ਼ ਆ ਫਿਰ ਮੈਨੂਪੂਲੇਟਡ ਹੋ ਜਾਂਦੀ ਆ। ਉਹਦੀ ਤਿਆਰੀਆਂ ਪੂਰੀ ਕਰਾਂਗੇ ਅਸੀਂ।
ਪਹਿਲਾਂ ਇਹ ਹੈਗਾ ਸੀ ਕਿ ਕਹਿੰਦੇ ਕਿ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਰਿਹਾ, ਪਰ ਹੁਣ ਵੱਖਰੇ ਵੱਖਰੀ ਪਾਰਟੀਆਂ ਲੜ ਰਹੀਆਂ। ਕਿਹਨੂੰ ਘਾਟਾ ਪੈ ਸਕਦਾ, ਬੀਜੇਪੀ ਨੂੰ ਪਊਗਾ ਜਾਂ ਅਕਾਲੀ ਦਲ ਨੂੰ ਘਾਟਾ ਪਵੇਗਾ ਇਲੈਕਸ਼ਨ?
ਦੇਖੋ, ਇਹ ਉੱਪਰੋਂ ਫੈਸਲੇ ਹੁੰਦੇ ਆ। ਬੀਜੇਪੀ ਨੇ ਰਣਨੀਤੀ ਆਪਣੀ ਪਹਿਲਾਂ ਵੀ ਤਿਆਰ ਕੀਤੀ ਸੀ, ਮੈਂ ਦੱਸਿਆ ਪਹਿਲਾਂ ਵੀ ਮੈਨੀਪੂਲੇਟ ਸੀ, ਪੂਰੀ ਤਿਆਰੀ ਕੀਤੀ ਸੀ। ਜੇ ਹੋ ਜਾਂਦਾ ਤੇ ਮੈਂ ਸਮਝਦਾ ਉਹ ਵੀ ਬੈਟਰ ਸੀਗਾ। ਮਤਲਬ ਮੈਂ ਇਸ ਤੋਂ ਡਿਨਾਈ ਨਹੀਂ ਅਸੀਂ ਕਰਦੇ, ਕਿਉਂਕਿ ਦੋਵਾਂ ਪਾਰਟੀਆਂ ਦੀ ਵੋਟ ਕਲੱਬ ਕਰਕੇ ਬਹੁਤ ਵੱਡਾ ਉਹਦਾ ਮਾਰਜਨ ਮਿਲਦਾ ਸੀ। ਪਰ ਟਾਈਮ ਹੈਗਾ, ਉਹ ਆਪਣੀ ਤਿਆਰੀ ਕਿੱਥੇ ਲੱਗੇ ਆ ਤੇ ਅਸੀਂ ਆਪਣੇ ਆ, ਤੇ ਲੋਕਾਂ ਦਾ ਜਿਹੜੀ ਹਵਾ ਵਾ ਉਹ ਅੱਜ ਬੀਜੇਪੀ ਦੇ ਨਾਲ ਆ। ਲੋਕ ਬਹੁਤ ਵੱਡੀ ਤਾਦਾਦ 'ਚ ਜਿਹੜੇ ਆ ਪਾਰਟੀ ਜੁਆਇਨ ਕਰ ਰਹੇ ਨੇ, ਨੋਟ ਵਰੀ ਵਾਲੀ ਕੋਈ ਗੱਲ ਨਹੀਂ ਲੱਗ।
ਪਰ ਦੂਜੇ ਪਾਰਟੀਆਂ ਕਹਿ ਰਹੇ ਕਿ ਪੈਰਾਸ਼ੂਟ ਫੇਰ ਬੀਜੇਪੀ ਨੇ ਲਾਤਾ ਜੀ। ਤੇ
ਦੇਖੋ, ਪੈਰਾਸ਼ੂਟ ਵਾਲੀ ਗੱਲ ਤਾਂ ਨਹੀਂ ਕੋਈ ਇਹਨਾਂ ਦੀ ਮੰਨਦੇ ਆ। ਠੀਕ ਆ, ਹੋਰ ਵੀ ਕਈ ਸਤਿਕਾਰਤ ਵੀਰ ਸੀਗੇ ਜਿਹੜੇ ਇਸ ਐਮਪੀ ਟਿਕਟ ਪਾਰਟੀ ਮੰਗਣਾ ਪੈਨਲ 'ਚ, ਮੰਨ ਲਓ ਮੇਰਾ ਨਾਮ ਹੀ ਗਿਆ ਸੀਗਾ। ਇਹ ਚੀਜ਼ਾਂ ਡਿਫਰੈਂਟ ਨੇ, ਪਰ ਸਮੁੰਦਰੀ ਸਾਹਿਬ ਦਾ ਜਿਹੜਾ ਪਿਛੋਕੜ ਹੈ ਪੈਰਾਸ਼ੂਟ ਵਾਲਾ ਤਾਂ ਨਹੀਂ ਆ, ਕਿਉਂਕਿ ਉਹ ਇੱਥੇ ਜੰਮੇ ਪਲੇ। ਉਹਨਾਂ ਦੇ ਦਾਦਾ ਜੀ ਤੇਜਾ ਸਿੰਘ ਸਮੁੰਦਰੀ ਸਾਹਿਬ ਦੀ ਪੰਥ ਨੂੰ ਬੜੀ ਵੱਡੀ ਦੇਣ ਹੈ। ਉਹਨਾਂ ਦੇ ਪਿਤਾ ਜੀ ਜਿਹੜੇ ਆ ਪ੍ਰਿੰਸੀਪਲ ਵੀ ਰਹੇ ਖਾਲਸਾ ਕਾਲਜ ਦੇ ਤੇ ਵਾਈਸ ਚਾਂਸਲਰ ਰਹੇ ਗੁਰੂ ਨਾਨਕ ਦੇਵ ਯੂਨੀਵਰਸਿਟੀ। ਉਹਨਾਂ ਦੀ ਮਾਤਾ ਜੀ ਜਿਹੜੇ ਆ ਗਵਰਨਮੈਂਟ ਕਾਲਜ ਦੇ ਪ੍ਰਿੰਸੀਪਲ ਰਹੇ। ਗ੍ਰੀਨ ਐਵਨਿਊ ਉਹਨਾਂ ਦਾ ਪੁਸ਼ਤੈਨੀ ਘਰ ਹੈ। ਸੋ ਠੀਕ ਹੈ, ਜਦੋਂ ਕੋਈ ਦੇਸ਼ ਦੀ ਸੇਵਾ ਕਰਨ ਵਾਸਤੇ ਡਿਊਟੀ ਬਾਹਰ ਕਰਦਾ ਵਾ, ਬਾਹਰ ਰਹੇ ਆ, ਤੇ ਅੱਜ ਜੇ ਉਹ ਆਪਣੇ ਘਰੇ ਵਾਪਸ ਆਇਆ, ਸਾਡਾ ਕੋਈ ਵੀਰ ਭਰਾ ਕੋਈ ਫੌਜੀ ਹੋਵੇ ਜਾਂ ਕੋਈ ਜੌਬ ਪੁਲਿਸ ਦਾ, ਉਹਨੇ ਆਪਣੇ ਘਰੇ ਵਾਪਸ ਆਉਣਾ ਤੇ ਉਹ ਆ ਕੇ ਜੇ ਕੋਈ ਸੇਵਾ ਦਾ ਭਾਵਨਾ ਤੇ ਫੁੱਲ ਸਪੋਰਟ ਆ ਸਾਡੀ ਸਾਰਿਆਂ ਦੀ। ਕੋਈ ਇਦਾਂ ਦੀ ਕਿਸੇ ਦੇ ਮਨ 'ਚ ਕੋਈ ਗੱਲ ਨਹੀਂ, ਪਹਿਲੇ ਦਿਨ ਤੋਂ ਹੀ ਸਾਰੇ ਨਾਲ ਚੱਲੇ ਆ।
ਸੰਧੂ ਸਾਹਿਬ ਨੇ ਆਉਂਦੇ ਕਿਹਾ ਕਿ ਜਿਹੜੀਆਂ ਤਰਨਤਾਰਨ ਰੋਡ ਦੀਆਂ ਸੜਕਾਂ ਨੇ ਤੇ ਜਾਂ ਡੈਂਪ ਦਾ ਸਭ ਤੋਂ ਮੁੱਦਾ ਹੈ, ਉਹ ਚੁੱਕਿਆ ਜਾਵੇਗਾ।
ਦੇਖੋ, ਡੰਪ ਦੇ ਮੁੱਦੇ ਦੇ ਉੱਪਰ ਰਾਜਨੀਤੀ ਕੀਤੀ ਪਹਿਲੋਂ, ਸਭ ਤੋਂ ਪਹਿਲਾਂ ਸ਼ੁਰੂਆਤ ਠੀਕ ਹੈ, ਬਣਨਾ ਚਾਹੀਦਾ, ਹੋਣਾ ਚਾਹੀਦਾ। ਇੰਦਰਬੀਰ ਬੁਲਾਰੀਆ ਉਦੋਂ ਅਕਾਲੀ ਦਲ ਸਰਕਾਰ ਇਸ ਇਸ਼ੂ ਤੇ ਗਏ। ਗੱਲਾਂ ਬੜਿਆਂ ਨੇ ਕੀਤੀਆਂ, ਪਰ ਜਿਹੜਾ ਵੀ ਕੋਈ ਸਵਾਰਿਆ ਵਾ ਉਹ ਮੈਨੂੰ ਮਾਣ ਹਾਸਲ ਆ। ਠੀਕ ਆ, ਚਾਹੇ ਉਦੋਂ ਸਾਡੀ ਇਕੱਠਿਆਂ ਦੀ ਸਰਕਾਰ ਸੀ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮੈਂ ਉੱਥੇ ਡੰਪ ਦੇ ਉੱਪਰ ਨਾਲ ਖੜਿਆ, ਬਿਕਰਮ ਮਜੀਠੀਆ ਜੀ ਨਾਲ ਸੀ, ਸਾਰੇ ਅਸੀਂ ਟੀਮ ਨਾਲ ਗਏ।
ਪੂਰੇ ਟੌਪ ਤੇ ਜਾ ਕੇ ਜਿੱਥੇ ਖੜਨਾ ਮੁਸ਼ਕਲ ਉੱਥੇ ਗਏ। ਉਸ ਤੋਂ ਬਾਅਦ ਪਲਾਨ ਕਰਕੇ ਉੱਥੇ ਤਕਰੀਬਨ 3 3.5 ਏਕੜ 'ਚ 3-3 ਫੁੱਟ ਅਸੀਂ ਮਿੱਟੀ ਪਵਾਈ, ਚਾਰ ਦੀਵਾਰੀ ਉਹਦੀ ਕੀਤੀ, ਸਮੈਲ ਕਾਫੀ ਹੱਦ ਤੱਕ ਘਟ ਗਈ ਸੀ। ਪਰ ਇਹਨਾਂ ਨੇ ਰਾਜਨੀਤੀ ਕੀਤੀ, ਲੋਕਾਂ ਨੂੰ ਫੇਰ ਝੂਠੇ ਵਾਅਦੇ ਲਾ ਕੇ ਵਗਲਾ ਲਿਆ।
ਕਿਹਨਾਂ ਵੱਲੋਂ ਰਾਜਨੀਤੀ ਕੀਤੀ ਗਈ?
ਜਿਹੜੇ ਸੀਗੇ ਉਦੋਂ ਦੇ ਮੌਕੇ ਤੇ, ਚਾਹੇ ਇੰਦਰਬੀਰ ਆਪਣਾ ਬੁਲਾਰੀਏ ਦੀ ਗੱਲ ਕਰੋ, ਕਾਂਗਰਸ ਨੇ, ਆਪ ਨੇ ਵੀ, ਸਾਰਿਆਂ ਨੇ ਬੜੀ ਰਾਜਨੀਤੀ ਇੱਥੇ ਹੋਈ ਹੈ, ਡੰਪ ਦੇ ਉੱਪਰ ਰਾਜਨੀਤੀ ਕੀਤੀ, ਪਰ ਸਵਾਰਿਆ ਕਿਸੇ ਨੇ ਕੁਛ ਨਹੀਂ। ਤੇ ਜਿੰਨੀਆਂ ਮੇਰੇ ਕੋਲ ਤਾਂ ਰਿਕਾਰਡ, ਮੈਂ ਤਾਂ ਵਿਦ ਰਿਕਾਰਡ ਬੋਲਦਾ ਪਿਆ ਵੀ ਜਿੰਨਾ ਉੱਥੇ ਕੰਮ ਕੀਤਾ। ਸੋ ਅੱਜ ਵੀ ਹੁਣ ਵੀ ਸਾਡੇ ਕੋਲ ਲੋਕ ਆਉਂਦੇ ਨੇ ਤੇ ਮੈਂ ਆਪ ਹੱਸਦਾ, ਮੈਂ ਕਿਹਾ ਯਾਰ ਤੁਸੀਂ ਤੇ ਆਪ ਇਹਨਾਂ ਗੱਲਾਂ ਦੇ ਜ਼ਿੰਮੇਵਾਰ ਜੇ। ਤੁਸੀਂ ਮੰਨ ਲਓ ਵੋਟਾਂ ਕਰਨ ਵਾਲੇ ਤੇ ਫੇਰ ਗੱਲ ਆ ਵੀ ਜਿਹਨੇ ਕੀਤਾ ਉਹਨੂੰ ਵੋਟਾਂ ਨਹੀਂ ਪਾਈਆਂ ਤੇ ਜਿਨ੍ਹਾਂ ਨੇ ਝੂਠ ਲਾਰੇ ਲਾਏ ਉਹਨਾਂ ਨੂੰ ਤੁਸੀਂ ਵੋਟਾਂ ਪਾਤੀਆਂ। ਸੋ ਐਤਕੀ ਉਹ ਚੀਜ਼ ਅਸੀਂ ਧਿਆਨ ਚ ਲਿਆਂਦੀ ਆ, ਇਹ ਜਿੰਨਾ ਵੀ ਪੈਸਾ ਲੱਗੂਗਾ, ਚਾਹੇ ਸੈਂਟਰ ਗਵਰਨਮੈਂਟ ਨਾਲ ਕਰਨਾ ਪਵੇ, ਇਹ ਲੋੜ ਹੈ।
ਪਰ ਵਿਰੋਧੀ ਇਹ ਗੱਲ ਕਹਿ ਰਹੇ ਨੇ ਕਿ ਬੀਜੇਪੀ ਕੋ ਜੰਤਰ ਹੈਗਾ ਈਡੀ ਤੇ ਜਾਂ ਸੀਬੀਆਈ ਦਾ, ਇਹਦਾ ਗਲਤ ਇਸਤੇਮਾਲ ਕਰ ਰਹੀ ਆ ਕਿ ਜਿਹਨੂੰ ਵੀ ਆਪਣੀ ਪਾਰਟੀ 'ਚ ਖਿੱਚਣਾ ਵਾ ਉਹ ਜੰਤਰ ਘੁਮਾਈ ਜਾਂਦੇ ਆ ਤੇ ਉਹ ਬੀਜੇਪੀ 'ਚ ਆਈ ਜਾਂਦੇ ਆ।
ਨਹੀਂ ਜੀ, ਉਹ ਇੱਕ ਜਿਹੜਾ ਬੰਦਾ ਵੀ ਗਲਤ ਕਰੂਗਾ ਉਹਦੇ ਵੱਲ ਤੇ ਜਾਊਗਾ। ਜੇ ਕੋਈ ਦੇਸ਼ ਨੂੰ ਲੁੱਟੂਗਾ, ਕੁੱਟੂਗਾ, ਕੋਈ ਸਕੈਮ ਕਰੂਗਾ ਤੇ ਉਹਦੇ ਵੱਲ ਈਡੀ ਵੀ ਜਾਊਗੀ, ਪੁਲਿਸ ਵੀ ਜਾਊਗੀ। ਆਫਟਰ ਆਲ ਇੱਕ ਪ੍ਰੋਸੀਜਰ ਹੈ। ਕਿੰਨੇ ਐਮਪੀ ਇਲੈਕਸ਼ਨ ਲੜ ਰਹੇ ਨੇ, ਮਤਲਬ ਵੇਖੋ ਨਾ, ਹਜ਼ਾਰਾਂ ਦੇ ਕੈਂਡੀਡੇਟ ਹੋਣਗੇ ਜਿਹੜੇ ਇਸ ਟਾਈਮ ਇਲੈਕਸ਼ਨ ਲੜ ਰਹੇ ਨੇ ਸਾਰੇ ਦੇਸ਼ ਦੇ ਵਿੱਚ, ਤੇ ਪੰਜਾਂ ਸੱਤਾਂ ਦੇ ਉੱਪਰ ਹੀ ਜਿਹੜੇ ਰੇਡ ਹੋਏ ਆ, ਬਾਕੀ ਤੇ ਕਿਸੇ ਵੱਲ ਨਹੀਂ ਹੋਏ।
ਧਾਰੀਵਾਲ ਸਾਹਿਬ ਕਹਿੰਦੇ ਸਾਡੇ ਵਿਧਾਇਕਾਂ ਨੂੰ ਬੜੇ ਫੋਨ ਆਏ ਜੀ।
ਉਹ ਮੈਂ ਜੋ ਮਰਜ਼ੀ ਝੂਠ ਮਾਰੀ ਜਾਣ, ਉਹਨਾਂ ਦੇ ਝੂਠ ਮਾਰਿਆਂ ਗੱਲ ਨਹੀਂ ਹੋਣੀ। ਕਾਨੂੰਨ ਦੇ ਦਾਇਰੇ ਦੇ ਵਿੱਚ ਜੇ ਕੋਈ ਆਊਗਾ, ਅੱਜ ਕੱਲ੍ਹ ਲੋਕ ਬੜੇ ਸਿਆਣੇ ਨੇ, ਜੇ ਕੋਈ ਜਿੰਨੇ ਹੁਣ ਕੇਜਰੀਵਾਲ ਇਮਾਨਦਾਰੀ ਦਾ ਗੱਲ ਕਰਦੇ ਸੀ ਤੇ ਉਹ ਸ਼ਰੇਆਮ ਲਿੰਕ ਸਾਬਤ ਹੋ ਰਿਹਾ ਨਾ ਵੀ ਉਹ ਸ਼ਰਾਬ ਦੇ ਘਪਲੇ ਆ ਤੇ ਉਹਦੀਆਂ ਤਾਰਾਂ ਅੰਮ੍ਰਿਤਸਰ Punjab ਨਾਲ ਵੀ ਜੁੜੀਆਂ ਨੇ, Punjab 'ਚ ਵੀ ਸੇਮ ਪਾਲਿਸੀ ਆ। ਸੋ ਇਸ ਕਰਕੇ ਜਿਹੜਾ ਵੀ ਕਰੂਗਾ ਉਹ ਬਖਸ਼ਿਆ ਨਹੀਂ ਜਾਊਗਾ। ਇਸ ਕਾਰਜਕਾਲ ਮੋਦੀ ਸਾਹਿਬ ਦੇ ਬਾਰੇ ਇੱਕ ਵੀ ਸਕੈਮ ਤੁਸੀਂ ਦੱਸੋ, ਇੱਕ ਵੀ ਸਕੈਮ ਦੇਸ਼ ਦੇ ਵਿੱਚ ਹੋਇਆ ਹੀ ਨਹੀਂ। ਜਿਹੜੇ ਕੀਤੇ ਸੀ ਉਹ ਪਹਿਲੋਂ ਫੜ ਕੇ ਅੰਦਰ ਦਿੱਤੇ। ਸੋ ਪ੍ਰਸ਼ਾਸਨ ਜਿਹੜਾ ਚੱਲਿਆ ਮੋਦੀ ਸਾਹਿਬ ਵੇਲੇ ਬਹੁਤ ਸਾਫ਼ ਸੁਥਰਾ ਚੱਲਿਆ। ਅੱਜ ਵਰਲਡ ਵਾਈਡ ਜਿਹੜਾ ਭਾਰਤ ਦਾ ਜਿਹੜਾ ਨਾਮ ਆ ਉਹ ਇੱਕ ਚੰਗੇ ਉੱਪਰਲੀ ਕਤਾਰ ਦੇ ਲੀਡਰਾਂ 'ਚ ਆਇਆ। ਮੋਦੀ ਸਾਹਿਬ ਦੀ ਜਿਹੜੀ ਲੀਡਰਸ਼ਿਪ ਨੂੰ ਕੰਟਰੀਜ਼ ਮੰਨਦੀਆਂ ਨੇ ਤੇ 2024 ਤੋਂ ਬਾਅਦ ਜਦੋਂ ਦੁਬਾਰਾ ਇਹ ਇਲੈਕਸ਼ਨ ਜਿੱਤ ਕੇ ਮੋਦੀ ਸਾਹਿਬ ਸਹੁੰ ਚੱਕਣਗੇ ਤੇ ਆਉਂਦੇ 2 ਸਾਲਾਂ 'ਚ ਤੁਸੀਂ ਤੀਜੀ ਚੌਥੀ ਨੰਬਰ ਦੀ ਪਾਵਰ ਜਿਹੜੀ ਹਿੰਦੁਸਤਾਨ ਬਣੂਗਾ।
ਲਾਸਟ ਦਾ ਸਵਾਲ, ਕਿੰਨੀਆਂ ਸੀਟਾਂ ਖੜ ਸਕਦੀ Punjab?
Punjab ਦੇ ਵਿੱਚ ਤਾਂ ਇਲੈਕਸ਼ਨ ਸ਼ੁਰੂ ਹੋਈ ਹੈ ਜੇ 2 ਮਹੀਨੇ ਪਏ ਆ, ਲਾਗੇ ਜਾ ਕੇ ਪੂਰਾ ਹੀ ਦੱਸਾਂਗੇ। ਸਾਨੂੰ ਆਸ ਫੁੱਲ ਹੈ, ਬਾਕੀ ਸਰਕਾਰ 200%।
ਅੰਮ੍ਰਿਤਸਰ 'ਚ ਕਿਹਦੇ ਨਾਲ ਟੱਕਰ ਹੋ ਸਕਦੀ ਹੈ ਸੰਧੂ ਸਾਹਿਬ?
ਨਹੀਂ, ਅਜੇ ਤੇ ਕੈਂਡੀਡੇਟ ਨਹੀਂ ਪਤਾ ਕੌਣ ਕੌਣ ਆ ਰਿਹਾ, ਉਹ ਅਜੇ ਤੇ ਕੋਈ ਨਹੀਂ।
ਨਹੀਂ, ਇੱਕ ਪਾਸੇ ਧਾਰੀਵਾਲ ਸਾਹਿਬ ਖੜੇ ਆ।
ਧਾਰੀਵਾਲ ਸਾਹਿਬ, ਦੇਖੋ ਵੋਟਾਂ ਦਾ ਨਾ ਕੁਝ ਨਹੀਂ ਕਿਹਾ ਜਾਂਦਾ।
ਧਾਰੀਵਾਲ ਸਾਹਿਬ ਜਦੋਂ ਐਮਪੀ ਇਲੈਕਸ਼ਨ ਖਲੋਤੇ ਸੀ ਤੇ 19,700 ਵੋਟ ਪਾਰਲੀਮੈਂਟ ਚੋਂ ਪਈ ਸੀਗੀ। ਆਪਾਂ ਇਹ ਵੀ ਨਾ ਭੁੱਲੀਏ, ਇਹ ਲੋਕ ਵੋਟ ਪਾਉਣ ਲੱਗੇ, ਬਾਅਦ ਚ ਸਾਰੇ ਕਈ ਐਮਐਲਏ ਉਹਨਾਂ ਦੇ ਜਿੱਤ ਗਏ, ਹੁਣ ਕੀ ਪਤਾ ਫੇਰ ਉਲਟਾ ਕੰਮ ਹੋ ਜੇ। ਸੋ ਇਹ ਆਉਣ ਵਾਲੇ ਟਾਈਮ 'ਚ ਡੇ ਬਾਈ ਡੇ ਤੁਸੀਂ ਵੀ ਵਿਚਰਨਾ, ਅਸੀਂ ਸਾਰੇ ਮਿਹਨਤ ਕਰਾਂਗੇ। ਸਾਡਾ ਜਿਹੜਾ ਇਹ ਆ ਵੀ 50 ਦਿਨ ਜਿਹੜੇ ਰਹਿ ਗਏ ਨੇ, ਅਸੀਂ ਹਰ ਦਿਨ ਇੰਪੋਰਟੈਂਟ ਲੈ ਕੇ ਚੱਲਦਾ, ਬੜੀ ਰਣਨੀਤੀ ਨਾਲ ਇਲੈਕਸ਼ਨ ਲੜ ਰਹੇ ਹਾਂ। ਅੱਜ ਵੀ ਸਾਡੀ ਕੋਰ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਸੀ, ਅਸੀਂ ਉਸ ਚੀਜ਼ ਨੂੰ ਲੈ ਕੇ ਤਕੜੇ ਹੋ ਕੇ ਲੋਕਾਂ 'ਚ ਜਾਵਾਂਗੇ, ਆਪਣੇ ਮੁੱਦਿਆਂ ਦੀ ਗੱਲ ਕਰਾਂਗੇ, ਸਾਫ਼ ਸੁਥਰਾ ਪ੍ਰਸ਼ਾਸਨ ਦੀ ਗੱਲ ਕਰਾਂਗੇ, ਲਾਅ ਐਂਡ ਆਰਡਰ ਦੀ ਗੱਲ ਕਰਾਂਗੇ, ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਗੱਲ ਕਰਾਂਗੇ, ਦੇਸ਼ ਨਾਲ ਅੰਮ੍ਰਿਤਸਰ ਦੀ ਜਿਹੜੀ ਵਾਹਗੇ ਬਾਰਡਰ ਦੀ ਜਿਹੜੀ ਖੁੱਲਣਾ ਚਾਹੀਦਾ, ਕਾਰੋਬਾਰ ਤੌਰ ਤੇ ਆਪਾਂ ਨੂੰ ਖੁੱਲਣਾ ਚਾਹੀਦਾ, ਹਰਮੰਦਰ ਸਾਹਿਬ ਟੂਰਿਸਟ ਬੜਾ ਆਉਂਦਾ, ਟੂਰਿਸਟ ਤੌਰ ਤੇ ਵੱਧ ਬਣਨਾ ਚਾਹੀਦਾ। ਐਵਰੀਥਿੰਗ ਦੇ ਉੱਪਰ ਮਾਸਟਰ ਪਲਾਨ ਬਣ ਰਹੇ ਨੇ। ਪਹਿਲੋਂ ਵੀ ਕੰਮ ਕੀਤਾ ਤੇ ਹੁਣ ਫੇਰ ਤਕੜੇ ਹੋ ਕੇ ਕੰਮ ਕਰਾਂਗੇ।
ਬਿਲਕੁਲ ਜੀ, ਲੋਕ ਸਭਾ 2024 ਦੀਆਂ ਚੋਣਾਂ ਨੂੰ ਲੈ ਕੇ ਗੁਰਪ੍ਰਤਾਪ ਸਿੰਘ ਟਿੱਕੇ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਕੋਈ ਵੀ ਸਰਕਾਰ ਹੋਵੇਗੀ, ਕਿਉਂਕਿ ਬੀਜੇਪੀ ਦੀ ਜਿਹੜੀ ਸਰਕਾਰ ਆ, 13 ਦੀਆਂ 13 ਸੀਟਾਂ ਜਿੱਤ ਕੇ ਅਸੀਂ ਨਰਿੰਦਰ ਮੋਦੀ ਦੀ ਝੋਲੀ ਦੇ ਵਿੱਚ ਪਾਵਾਂਗੇ ਅਤੇ Punjab ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਜਲਦੀ ਜਲਦੀ ਹੱਲ ਕਰਾਂਗੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.